ਅੱਜ ਦੇ ਜਵਾਕ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ। ਆ ਵੈਲੈਂਟਾਈਨ ਡੇ ਬਾਅਦ ਚ ਆਉਂਦਾ, ਪਹਿਲਾਂ ਹੀ ਸਕੀਮਾਂ ਬਣਾਉਣ ਲੱਗ ਪੈਂਦੇ ਨੇ ਬਈ ਕਿੰਨੂੰ ਨੰਬਰ ਦੇਣਾ, ਬਈ ਕਿਹਦੇ ਨਾਲ ਗੱਲ ਕਰਨੀ। ਆ ਵੀਡੀਓ ਲਾਸਟ ਤੱਕ ਜ਼ਰੂਰ ਦੇਖ ਲਿਓ ਜੇ ਤੁਹਾਡੇ ਬੱਚੇ ਵੀ ਸਕੂਲਾਂ 'ਚ ਪੜ੍ਹਦੇ ਨੇ। ਅੱਜ ਦੇ ਟਾਈਮ 'ਚ ਜਿੱਥੇ ਬੱਚਿਆਂ ਨੂੰ ਫੋਨ ਮਿਲ ਗਏ ਨੇ, ਉੱਥੇ ਹੀ ਬੱਚਿਆਂ ਦੀ ਆਜ਼ਾਦੀ ਵੱਧ ਗਈ ਏ। ਬੱਚਿਆਂ ਨੂੰ ਇੰਨੀ ਜ਼ਿਆਦਾ ਖੁੱਲ੍ਹ ਮਿਲ ਗਈ ਏ ਕਿ ਉਹਨਾਂ ਦਾ ਪੜ੍ਹਨ ਵੱਲ ਧਿਆਨ ਘੱਟ ਤੇ ਫੋਨਾਂ ਵੱਲ ਜ਼ਿਆਦਾ ਹੋ ਗਿਆ ਏ। ਤੇ ਜਦੋਂ ਫੋਨਾਂ ਵੱਲ ਧਿਆਨ ਹੁੰਦਾ ਏ, ਫਿਰ ਕਿਸੇ ਨਾ ਕਿਸੇ ਨਾਲ ਲਿੰਕ ਹੋ ਹੀ ਜਾਂਦਾ ਏ। ਆਪਾਂ ਸਾਰੇ ਬੱਚਿਆਂ ਨੂੰ ਗਲਤ ਨਹੀਂ ਕਹਿੰਦੇ, ਪਰ ਅੱਜ ਦੇ ਟਾਈਮ 'ਚ ਬਹੁਤ ਸਾਰੇ ਬੱਚੇ ਇੱਕ ਦੂਜੇ ਵੱਲ ਦੇਖ ਕੇ ਪਿਆਰ ਦੇ ਚੱਕਰਾਂ 'ਚ ਪੈ ਰਹੇ ਨੇ, ਪਰ ਬਾਅਦ 'ਚ ਅਖੀਰ ਉਹਨਾਂ ਨੂੰ ਧੋਖਾ ਹੀ ਮਿਲਦਾ ਏ। ਅੱਜ ਦੇ ਟਾਈਮ 'ਚ ਜ਼ਿਆਦਾ ਚਿਰ ਚੱਲਦਾ ਏ ਯੂਜ਼ ਐਂਡ ਥਰੋ। ਮੁੰਡੇ ਕੁੜੀਆਂ ਨੂੰ ਯੂਜ਼ ਕਰਦੇ ਨੇ ਤੇ ਬਾਅਦ 'ਚ ਛੱਡ ਦਿੰਦੇ ਨੇ। ਇਕੱਲੇ ਮੁੰਡੇ ਹੀ ਇਦਾਂ ਦੇ ਨਹੀਂ ਹੁੰਦੇ, ਕਈ ਕੁੜੀਆਂ ਵੀ ਇਦਾਂ ਦੀਆਂ ਹੁੰਦੀਆਂ ਨੇ ਜੋ ਮੁੰਡਿਆਂ ਤੋਂ ਪੈਸੇ ਖਾਂਦੀਆਂ ਨੇ, ਬਾਅਦ 'ਚ ਉਹਨਾਂ ਨੂੰ ਛੱਡ ਦਿੰਦੀਆਂ ਨੇ। ਜੇ ਅੱਜ ਦੀ ਵੀਡੀਓ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖੋਗੇ ਕਿ ਆਹ ਸਰਕਾਰੀ ਸਕੂਲ ਦੇ ਬੱਚੇ ਲੱਗਦੇ ਆ, ਜਿਨ੍ਹਾਂ ਦੀ ਕਲਾਸ ਮਹਿਜ ਨੌਵੀਂ ਦਸਵੀਂ ਲੱਗਦੀ ਆ। ਤੇ ਇਸ ਵਿੱਚ ਤੁਸੀਂ ਦੇਖੋਗੇ ਕਿ ਮੁੰਡਾ ਕੁੜੀ ਨੂੰ ਪ੍ਰਪੋਜ਼ ਕਰਦਾ ਪਿਆ ਹੈ, ਉਸ ਨੂੰ ਫੁੱਲ ਦੇ ਰਿਹਾ ਹੈ। ਬਾਅਦ ਚ ਕੁੜੀ ਵੀ ਇਹ ਫੁੱਲ ਐਕਸੈਪਟ ਕਰ ਲੈਂਦੀ ਹੈ, ਖੁਸ਼ ਹੁੰਦੀ ਹੈ ਤੇ ਮਗਰ ਬੈਠੀਆਂ ਕੁੜੀਆਂ ਵੀ ਹੱਸਦੀਆਂ ਨੇ ਤੇ ਮੁੰਡੇ ਵੀਡੀਓ ਬਣਾਉਂਦੇ ਨੇ। ਉਹ ਯਾਰੋ, ਜੇ ਮੁੰਡੇ ਨੇ ਕੁੜੀ ਨੂੰ ਪ੍ਰਪੋਜ਼ ਕਰ ਹੀ ਦਿੱਤਾ ਤਾਂ ਯਾਰਾਂ ਨੂੰ ਉਸ ਦੀ ਵੀਡੀਓ ਨਹੀਂ ਬਣਾਉਣੀ ਚਾਹੀਦੀ ਸੀ। ਤੇ ਜੇ ਇਹ ਵੀਡੀਓ ਮੁੰਡੇ ਨੇ ਆਪ ਕਹਿ ਕੇ ਬਣਾਈ ਏ ਤਾਂ ਉਸ ਨੂੰ ਵੀ ਸ਼ਰਮ ਆਉਣੀ ਚਾਹੀਦੀ ਸੀ ਕਿ ਜੇ ਮੈਂ ਇਦਾਂ ਦੀ ਵੀਡੀਓ ਬਣਾ ਕੇ ਵਾਇਰਲ ਕਰ ਰਿਹਾ ਤਾਂ ਕੁੜੀ ਦੀ ਇੱਜ਼ਤ ਤੇ ਲੋਕ ਸਵਾਲ ਉਠਾਉਣਗੇ। ਸੋ ਤੁਹਾਡੇ ਅੱਗੇ ਵੀ ਬੇਨਤੀ ਆ ਵੀ ਇਹੋ ਜਿਹੀਆਂ ਵੀਡੀਓ ਨੂੰ ਵਾਇਰਲ ਨਾ ਕਰਿਆ ਕਰੋ, ਕਿਉਂਕਿ ਜਦੋਂ ਇਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਤਾਂ ਕੁੜੀਆਂ ਦੀ ਇੱਜ਼ਤ ਖਰਾਬ ਹੁੰਦੀ ਏ। ਤੇ ਕੁੜੀਆਂ ਨੂੰ ਵੀ ਅਸੀਂ ਰਿਕੁਐਸਟ ਕਰਦੇ ਹਾਂ, ਜਿਹੜੀਆਂ ਅਜੇ ਛੋਟੀ ਕਲਾਸ 'ਚ ਪੜ੍ਹਦੀਆਂ ਨੇ, ਜਿਹੜੀਆਂ ਮੈਚੁਰ ਨਹੀਂ ਆ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ ਕਿ ਕਦੇ ਵੀ ਕਿਸੇ ਨੂੰ ਵੀਡੀਓ ਨਾ ਬਣਾਉਣ ਦਿਓ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਹਾਡਾ ਆਪਣਾ ਨਹੀਂ ਤਾਂ ਉਸਦੇ ਮੋਬਾਈਲ 'ਚੋਂ ਕੋਈ ਹੋਰ ਵੀਡੀਓ ਕੱਢ ਕੇ ਤੁਹਾਡੀ ਵਾਇਰਲ ਕਰ ਸਕਦਾ ਹੈ। ਸੋ ਬੱਚਿਆਂ ਦੇ ਮਾਪਿਓ ਨੂੰ ਵੀ ਬੇਨਤੀ ਹੈ ਕਿ ਆਪਣੇ ਬੱਚਿਆਂ ਦਾ ਖਿਆਲ ਜ਼ਰੂਰ ਰੱਖਿਆ ਕਰੋ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਵੀ ਤੁਹਾਡੇ ਕੀ ਕਹਿਣੇ ਨੇ ਇਸ ਵੀਡੀਓ ਨੂੰ ਦੇਖ ਕੇ। ਸੋ ਇਸ ਦੇ ਨਾਲ ਹੀ ਤੁਹਾਡੇ ਤੋਂ ਚਾਹੁੰਦੇ ਹਾਂ ਇਜਾਜ਼ਤ, ਜਲਦ ਹੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।